ਪਰ ਤੁਹਾਡੀ ਸ਼ਰਧਾ ਭਾਵਨਾ ਹੋਵੇ ਫੇਰ। ਜੇ ਆਪਾਂ ਕਹੀਏ ਵੀ ਸਾਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਜਿਵੇਂ ਤੁਹਾਨੂੰ ਰਾਗੀ ਸਿੰਘ ਸਮਝਾ ਕੇ ਗਏ ਨੇ, ਏਕ ਭੀ ਨਾ ਦੇ ਦਸ ਭੀ ਹਰ ਲੇ, ਤੋ ਮੂੜਾ ਕੁਛ ਕਹਾਂ ਕਰੇ। ਗੁਰੂ ਨਾਨਕ ਨੇ ਕਿਸੇ ਨੂੰ ਘਰ ਦੇਤਾ, ਮਾਇਆ ਦੇਤੀ, ਜ਼ਮੀਨ ਜਾਇਦਾਦ ਦੇਤੀ, ਨੌਕਰ ਚਾਕਰ ਦੇਤੇ, ਆਰ ਦੇਤਾ, ਪਰਿਵਾਰ ਦੇਤਾ, ਤੰਦਰੁਸਤੀ ਦੇਤੀ, ਤੇ ਜੇ ਕਿਸੇ ਨੂੰ ਪੁੱਤਰ ਨਾ ਦਿੱਤਾ ਤੇ ਬੰਦਾ ਲਾਂਭਾ ਦਿੰਦਾ। ਏਕ ਭੀ ਨਾ ਦੇ ਦਸ ਭੀ ਹਰ ਲੇ, ਤੋ ਮੂੜਾ ਕੁਛ ਕਹਾਂ ਕਰੇ। ਉਹ ਪੁਰਖਾ ਤੈਨੂੰ ਬਾਕੀ ਚੀਜ਼ਾਂ ਦੇਤੀਆਂ, ਉਹਨਾਂ ਨੂੰ ਭੁੱਲ ਕੇ ਜਿਹੜੀ ਦਾਤ ਤੈਨੂੰ ਨਹੀਂ ਮਿਲੀ ਤੂੰ ਉਹਦਾ ਗੁਰੂ ਨਾਨਕ ਨੂੰ ਲਾਂਭਾ ਦੇ ਰਿਹਾ ਏ। ਤੇ ਜੇ ਉਹ ਬਾਕੀ ਦਸੇ ਦਾਤਾਂ ਵੀ ਤੇਰੇ ਕੋਲੋਂ ਖੋਹ ਲਵੇ, ਤੂੰ ਕੀ ਵਿਗਾੜ ਲੇਗਾ? ਤਾਂ ਹੀ ਫਿਰ ਪਾਤਸ਼ਾਹ ਕਹਿੰਦੇ ਨੇ, ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਅਕਾਲ ਪੁਰਖ ਦੇ ਅੱਗੇ ਤੇਰਾ ਕੋਈ ਜ਼ੋਰ ਨਹੀਂ ਪੁਰਖਾ, ਤੈਨੂੰ ਉਹਦੇ ਮੂਹਰੇ ਹੱਥ ਜੋੜ ਕੇ ਨੱਕ ਰਗੜਨਾ ਪੈਣਾ ਹੈ। ਜਦੋਂ ਤੁਹਾਡਾ ਗੁਰੂ ਦੇ ਨਾਲ ਪ੍ਰੇਮ ਬਣ ਗਿਆ ਨਾ, ਉਦੋਂ ਫਿਰ ਤੁਹਾਨੂੰ ਮੂੰਹੋਂ ਬੋਲ ਕੇ ਗੁਰੂ ਨਾਨਕ ਤੋਂ ਨਹੀਂ ਕੁਝ ਮੰਗਣਾ ਪੈਣਾ। ਜਿਵੇਂ ਮਾਤਾ ਗੰਗਾ ਜੀ ਪ੍ਰੇਮ ਦੇ ਵਿੱਚ ਪ੍ਰਸ਼ਾਦੇ ਤਿਆਰ ਕਰਕੇ ਲੈ ਕੇ ਗਏ ਤੇ ਬਾਬਾ ਬੁੱਢਾ ਜੀ ਨੇ ਮੂਹਰੋਂ ਹੋ ਕੇ ਮਾਤਾ ਜੀ ਨੂੰ ਕਿਹਾ, ਮਾਤਾ ਬੜੀ ਭੁੱਖ ਲੱਗੀ ਸੀ। ਆਏ ਮਾਂ ਨੂੰ ਫਿਕਰ ਹੁੰਦਾ ਹੈ ਆਪਣੇ ਪੁੱਤਰਾਂ ਦਾ ਵੀ ਮੇਰੇ ਪੁੱਤ ਨੂੰ, ਬੁੱਢੇ ਨੂੰ ਭੁੱਖ ਲੱਗੀ ਹੈ, ਮੈਂ ਪ੍ਰਸ਼ਾਦਾ ਲੈ ਜਾ। ਪ੍ਰਸ਼ਾਦਾ ਫੜਿਆ, ਜਦੋਂ ਮੁੱਠੀ ਮਾਰ ਕੇ ਗੰਢਾ ਭੰਨਿਆ ਤੇ ਨਾਲ ਹੀ ਵਰ ਦਿੱਤਾ, ਮਾਤਾ ਤੇਰੀ ਕੁੱਖੋਂ ਉਹ ਸੂਰਮਾ, ਉਹ ਯੋਧਾ ਪ੍ਰਗਟ ਹੋਵੇਗਾ ਜਿਹੜਾ ਦੁਸ਼ਮਣਾਂ ਦੇ ਸਿਰ ਗੰਢਿਆਂ ਵਾਂਗ ਭੰਨੇਗਾ। ਮੂੰਹੋਂ ਤਾਂ ਨਹੀਂ ਨਾ ਮੰਗਣਾ ਪਿਆ, ਭਾਵਨਾ ਦੇ ਨਾਲ ਰੁੱਖਾ ਮਿੱਸਾ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਗਏ। ਗੱਲ ਸਾਰੀ ਭਾਵਨਾ ਤੇ ਖੜੀ ਹੈ। ਉਹ ਜੋੜ ਮੇਲਾ ਆਪਾਂ ਮਨਾ ਰਹੇ ਹਾਂ ਹੁਣ, ਜੋ ਬਾਬਾ ਬੁੱਢਾ ਜੀ ਝਬਾਲ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ, ਬੀੜ ਬਾਬਾ ਬੁੱਢਾ ਜੀ। ਆਰੰਭ ਹੈ, ਤਿੰਨ ਦਿਨ ਦਾ ਜੋੜ ਮੇਲਾ ਹੈ। ਔਰ ਬਾਬਾ ਬੁੱਢਾ ਜੀ ਇੱਕ ਸੌ ਪੱਚੀ ਸਾਲ ਦੀ ਉਮਰ ਹੋਈ ਬਾਬੇ ਬੁੱਢੇ ਦੀ।